ਭੈਰੋ ਮਹਿਲਾ ਪੰਜਵਾਂ। ਬਿਨ ਬਾਜੇ ਕੈਸੋ ਨਿਰਤਕਾਰੀ, ਬਿਨ ਕੰਠੈ ਕੈਸੇ ਗਾਵਨ ਹਾਰੀ। ਜੀਲ ਬਿਨਾ ਕੈਸੇ ਬਜੈ ਰਬਾਬ, ਨਾਮ ਬਿਨਾ ਬਿਰਥੇ ਸਭ ਕਾਜ। ਨਾਮ ਬਿਨਾ ਕਹੋ ਕੋ ਤਰਿਆ, ਬਿਨ ਸਤਿਗੁਰ ਕੈਸੇ ਪਾਰ ਪਰਿਆ। ਰਹਾਉ। ਬਿਨ ਜਿਹਵਾ ਕਹਾਂ ਕੋ ਬਕਤਾ, ਬਿਨ ਸ਼ਰਵਣਾ ਕਹਾਂ ਕੋ ਸੁਨਤਾ। ਬਿਨ ਨੇਤਰਾ ਕਹਾਂ ਕੋ ਪੇਖੈ, ਨਾਮ ਬਿਨਾ ਨਰ ਕਹੀਂ ਨ ਲੇਖੈ। ਬਿਨ ਵਿਦਿਆ ਕਹਾਂ ਕੋਈ ਪੰਡਿਤ, ਬਿਨ ਅਮਰੈ ਕੈਸੇ ਰਾਜ ਮੰਡਿਤ। ਬਿਨ ਬੂਝੇ ਕਹਾਂ ਮਨ ਠਹਿਰਾਨਾ, ਨਾਮ ਬਿਨਾ ਸਭ ਜਗ ਬਉਰਾਨਾ। ਬਿਨ ਬੈਰਾਗ ਕਹਾਂ ਬੈਰਾਗੀ, ਬਿਨ ਹਉ ਤਿਆਗ ਕਹਾਂ ਕੋ ਤਿਆਗੀ। ਬਿਨ ਬਸ ਪੰਚ ਕਹਾਂ ਮਨ ਚੂਰੇ, ਨਾਮ ਬਿਨਾ ਸਦ ਸਦ ਹੀ ਚੂਰੇ। ਬਿਨ ਗੁਰ ਦੀਖਿਆ ਕੈਸੇ ਗਿਆਨ, ਬਿਨ ਪੇਖੇ ਕਉ ਕੈਸੋ ਧਿਆਨ। ਬਿਨ ਭੈ ਕਥਨੀ ਸਰਬ ਵਿਕਾਰ, ਕਹੋ ਨਾਨਕ ਦਰ ਕਾ ਵਿਚਾਰ। ਭੈਰੋ ਮਹਿਲਾ ਪੰਜਵਾਂ। ਹਉਮੈ ਰੋਗ ਮਾਨੁਖ ਕੋ ਦੀਨਾ, ਕਾਮ ਰੋਗ ਮੈਗਲ ਬਸ ਲੀਨਾ। ਦ੍ਰਿਸ਼ਟ ਰੋਗ ਪਚ ਮੋਏ ਪਤੰਗਾ, ਨਾਦ ਰੋਗ ਖਪ ਗਏ ਕੁਰੰਗਾ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰਹਾਉ। ਜਿਹਵਾ ਰੋਗ ਮੀਨ ਗ੍ਰਸਿਆਨੋ, ਬਾਸਨ ਰੋਗ ਭਵਰ ਬਿਨਸਾਨੋ। ਹੇਤ ਰੋਗ ਕਾ ਸਗਲ ਸੰਸਾਰਾ, ਤ੍ਰਿਵਿਧ ਰੋਗ ਮੈਂ ਬਦੇ ਬਿਕਾਰਾ। ਰੋਗੇ ਮਰਤਾ ਰੋਗੇ ਜਨਮੈ, ਰੋਗੇ ਫਿਰ ਫਿਰ ਜੋਨੀ ਭਰਮੈ। ਰੋਗ ਬੰਧ ਰਹਿਨ ਰਤੀ ਨਾ ਪਾਵੈ, ਬਿਨ ਸਤਿਗੁਰ ਰੋਗ ਕਤੈ ਨਾ ਜਾਵੈ। ਪਾਰ ਬ੍ਰਹਮ ਜਿਸ ਕੀਨੀ ਦਇਆ, ਬਾਹ ਪਕੜ ਰੋਗੋਂ ਕੱਢ ਲਿਆ। ਟੂਟੇ ਬੰਧਨ ਸਾਧ ਸੰਗ ਪਾਇਆ, ਕਹੋ ਨਾਨਕ ਗੁਰ ਰੋਗ ਮਿਟਾਇਆ। ਭੈਰੋ ਮਹਿਲਾ ਪੰਜਵਾਂ। ਚੀਤ ਆਵੈ ਤਾਂ ਮਹਾ ਆਨੰਦ, ਚੀਤ ਆਵੈ ਤਾਂ ਸਭ ਦੁਖ ਭੰਜ।
ਚੀਤ ਆਵੈ ਤਾਂ ਸ਼ਰਧਾ ਪੂਰੀ, ਚੀਤ ਆਵੈ ਤਾਂ ਕਭੈ ਨ ਚੂਰੀ। ਅੰਤਰ RAM ਰਾਏ ਪ੍ਰਗਟੇ ਆਏ, ਗੁਰ ਪੂਰੈ ਦੀਓ ਰੰਗ ਲਾਏ। ਰਹਾਉ। ਚੀਤ ਆਵੈ ਤਾਂ ਸਰਬ ਕੋ ਰਾਜਾ, ਚੀਤ ਆਵੈ ਤਾਂ ਪੂਰੇ ਕਾਜਾ। ਚੀਤ ਆਵੈ ਤਾਂ ਰੰਗ ਗੁਲਾਲ, ਚੀਤ ਆਵੈ ਤਾਂ ਸਦਾ ਨਿਹਾਲ। ਚੀਤ ਆਵੈ ਤਾਂ ਸਦ ਧਨਵੰਤਾ, ਚੀਤ ਆਵੈ ਤਾਂ ਸਦ ਨਿਭੰਤਾ। ਚੀਤ ਆਵੈ ਤਾਂ ਸਭ ਰੰਗ ਮਾਣੇ, ਚੀਤ ਆਵੈ ਤਾਂ ਚੂਕੀ ਕਾਣੇ। ਚੀਤ ਆਵੈ ਤਾਂ ਸਹਿਜ ਘਰ ਪਾਇਆ, ਚੀਤ ਆਵੈ ਤਾਂ ਸੁਨ ਸਮਾਇਆ। ਚੀਤ ਆਵੈ ਸਦ ਕੀਰਤਨ ਕਰਤਾ, ਮਨ ਮਾਨਿਆ ਨਾਨਕ ਭਗਵੰਤਾ। ਭੈਰੋ ਮਹਿਲਾ ਪੰਜਵਾਂ। ਬਾਪ ਹਮਾਰਾ ਸਦ ਚਿਰੰਜੀਵੀ, ਭਾਈ ਹਮਾਰੇ ਸਦ ਹੀ ਜੀਵੀ। ਮੀਤ ਹਮਾਰੇ ਸਦਾ ਅਬਿਨਾਸ਼ੀ, ਕੁਟੰਬ ਹਮਾਰਾ ਨਿਜ ਘਰ ਵਾਸੀ। ਹਮ ਸੁਖ ਪਾਇਆ ਤਾਂ ਸਭੈ ਸੁਹੇਲੇ, ਗੁਰ ਪੂਰੈ ਪਿਤਾ ਸੰਗ ਮੇਲੇ। ਰਹਾਉ। ਮੰਦਰ ਮੇਰੇ ਸਭ ਤੇ ਊਚੇ, ਦੇਸ਼ ਮੇਰੇ ਬੇਅੰਤ ਅਪੂਛੇ। ਰਾਜ ਹਮਾਰਾ ਸਦ ਹੀ ਨਿਹਚਲ, ਮਾਲ ਹਮਾਰਾ ਅਖੂਟ ਅਬੇਚਲ। ਸ਼ੋਭਾ ਮੇਰੀ ਸਭ ਜੁਗ ਅੰਤਰ, ਬਾਝ ਹਮਾਰੀ ਥਾਨ ਥਨੰਤਰ। ਕੀਰਤ ਹਮਰੀ ਘਰ ਘਰ ਹੋਈ, ਭਗਤ ਹਮਾਰੀ ਸਭਨੀ ਲੋਈ। ਪਿਤਾ ਹਮਾਰੇ ਪ੍ਰਗਟੇ ਮਾਝ, ਪਿਤਾ ਪੂਤ ਰਲ ਕੀਨੀ ਸਾਂਝ। ਕਹੋ ਨਾਨਕ ਜੋ ਪਿਤਾ ਪਤੀਨੇ, ਪਿਤਾ ਪੂਤ ਏਕੈ ਰੰਗ ਲੀਨੇ। ਭੈਰੋ ਮਹਿਲਾ ਪੰਜਵਾਂ। ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਹਮ ਅਪਰਾਧੀ ਤੁਮ ਬਖਸ਼ਾਤੇ। ਜਿਸ ਪਾਪੀ ਕੋ ਮਿਲੈ ਨਾ ਠੋਈ, ਸ਼ਰਨ ਆਵੈ ਤਾਂ ਨਿਰਮਲ ਹੋਈ। ਸੁਖ ਪਾਇਆ ਸਤਿਗੁਰੂ ਮਨਾਏ, ਸਭ ਫਲ ਪਾਏ ਗੁਰੂ ਧਿਆਏ। ਰਹਾਉ। ਪਾਰਬ੍ਰਹਮ ਸਤਿਗੁਰ ਆਦੇਸ, ਮਨ ਤਨ ਤੇਰਾ ਸਭ ਤੇਰਾ ਦੇਸ਼। ਚੂਕਾ ਪੜਦਾ ਤਾਂ ਨਦਰੀ ਆਇਆ, ਖਸਮ ਤੂੰ ਹੈ ਸਭਨਾ ਕੇ ਰਾਇਆ। ਤਿਸ ਭਾਣਾ ਸੂਕੇ ਕਾਸ਼ਟ ਹਰਿਆ, ਤਿਸ ਭਾਣਾ ਤਾਂ ਥਲ ਸਿਰ ਸਰਿਆ। ਤਿਸ ਭਾਣਾ ਤਾਂ ਸਭ ਫਲ ਪਾਏ, ਚਿੰਤ ਗਈ ਲਗ ਸਤਿਗੁਰ ਪਾਏ। ਹਰਾਮ ਖੋਰ ਨਿਰਗੁਣ ਕੋ ਤੂਠਾ, ਮਨ ਤਨ ਸੀਤਲ ਮਨ ਅੰਮ੍ਰਿਤ ਵੂਠਾ। ਪਾਰ ਬ੍ਰਹਮ ਗੁਰ ਭਏ ਦਇਆਲਾ, ਨਾਨਕ ਦਾਸ ਦੇਖ ਭਏ ਨਿਹਾਲਾ। ਭੈਰੋ ਮਹਿਲਾ ਪੰਜਵਾਂ। ਸਤਿਗੁਰ ਮੇਰਾ ਬੇਮੋਹਤਾਜ, ਸਤਿਗੁਰ ਮੇਰੇ ਸੱਚਾ ਸਾਜ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਰਹਾਉ। ਸਤਿਗੁਰ ਮੇਰਾ ਸਰਬ ਪ੍ਰਤਿਪਾਲੈ, ਸਤਿਗੁਰ ਮੇਰਾ ਮਾਰ ਜੀਵਾਲੈ। ਸਤਿਗੁਰ ਮੇਰੇ ਕੀ ਵਡਿਆਈ, ਪ੍ਰਗਟ ਭਈ ਹੈ ਸਭਨੀ ਥਾਈ। ਸਤਿਗੁਰ ਮੇਰਾ ਤਾਣ ਨਿਤਾਣ, ਸਤਿਗੁਰ ਮੇਰਾ ਘਰ ਦੀਬਾਣ। ਸਤਿਗੁਰ ਕੈ ਹਉ ਸਦ ਬਲ ਜਾਇਆ, ਪ੍ਰਗਟ ਮਾਰਗ ਜਿਨ ਕਰ ਦਿਖਲਾਇਆ। ਜਿਨ ਗੁਰ ਸੇਵਿਆ ਤਿਸ ਭਉ ਨਾ ਵਿਆਪੈ, ਜਿਨ ਗੁਰ ਸੇਵਿਆ ਤਿਸ ਦੁਖ ਨਾ ਸੰਤਾਪੈ। ਨਾਨਕ ਸੋਧੇ ਸਿਮਰਿਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਭੈਰੋ ਮਹਿਲਾ ਪੰਜਵਾਂ। ਨਾਮ ਲੈਤ ਮਨ ਪ੍ਰਗਟ ਭਇਆ, ਨਾਮ ਲੈਤ ਪਾਪ ਤਨ ਤੇ ਗਿਆ। ਨਾਮ ਲੈਤ ਸਗਲ ਪੁਰਬਾਇਆ, ਨਾਮ ਲੈਤ 68 ਮਜਨਾਇਆ। ਤੀਰਥ ਹਮਰਾ ਹਰ ਕੋ ਨਾਮ, ਗੁਰ ਉਪਦੇਸ਼ਿਆ ਤਤ ਗਿਆਨ। ਰਹਾਉ। ਨਾਮ ਲੈਤ ਦੁਖ ਦੂਰ ਪਰਾਨਾ, ਨਾਮ ਲੈਤ ਅਤ ਮੂੜ ਸੁਗਿਆਨਾ। ਨਾਮ ਲੈਤ ਪ੍ਰਗਟ ਉਜਿਆਰਾ, ਨਾਮ ਲੈਤ ਛੁੱਟੇ ਜੰਜਾਰਾ। ਨਾਮ ਲੈਤ ਜਮ ਨੇੜ ਨ ਆਵੈ, ਨਾਮ ਲੈਤ ਦਰਗਾਹ ਸੁਖ ਪਾਵੈ। ਨਾਮ ਲੈਤ ਪ੍ਰਭ ਕਹੈ ਸ਼ਾਬਾਸ਼, ਨਾਮ ਹਮਾਰੀ ਸਾਚੀ ਰਾਸ। ਗੁਰ ਉਪਦੇਸ਼ ਕਹਿਓ ਏ ਸਾਰ, ਹਰ ਕੀਰਤ ਮਨ ਨਾਮ ਆਧਾਰ। ਨਾਨਕ ਉਧਰੇ ਨਾ ਪੁਨਾਚਾਰ, ਅਵਰ ਕਰਮ ਲੋਕਾਂ ਪਤੀਆਰ। ਭੈਰੋ ਮਹਿਲਾ ਪੰਜਵਾਂ। ਨਮਸਕਾਰ ਤਾ ਕੋ ਲਖ ਬਾਰ, ਇਹ ਮਨ ਦੀਜੈ ਤਾ ਕੋ ਵਾਰ। ਸਿਮਰਨ ਤਾ ਕੈ ਮਿਟਹਿ ਸੰਤਾਪ, ਹੋਏ ਆਨੰਦ ਨਾ ਵਿਆਪੈ ਤਾਪ। ਐਸੋ ਹੀਰਾ ਨਿਰਮਲ ਨਾਮ, ਜਾਸ ਜਪਤ ਪੂਰਨ ਸਭ ਕਾਮ। ਰਹਾਉ। ਜਾ ਕੀ ਦ੍ਰਿਸ਼ਟ ਦੁਖ ਡੇਰਾ ਢਹੈ, ਅੰਮ੍ਰਿਤ ਨਾਮ ਸੀਤਲ ਮਨ ਗਹੈ। ਅਨਿਕ ਭਗਤ ਜਾ ਕੇ ਚਰਨ ਪੂਜਾਰੀ, ਸਗਲ ਮਨੋਰਥ ਪੂਰਨ ਹਾਰੀ। ਖਿਨ ਮੈਂ ਊਣੇ ਸੁਭਰ ਭਰਿਆ, ਖਿਨ ਮੈਂ ਸੂਕੇ ਕੀਨੇ ਹਰਿਆ। ਖਿਨ ਮੈਂ ਨਿਥਾਵੇਂ ਕੋ ਦੀਨੋ ਥਾਨ, ਖਿਨ ਮੈਂ ਨਿਮਾਣੇ ਕੋ ਦੀਨੋ ਮਾਨ। ਸਭ ਮੈਂ ਏਕ ਰਹਿਆ ਭਰਪੂਰਾ, ਸੋ ਜਾਪੈ ਜਿਸ ਸਤਿਗੁਰ ਪੂਰਾ। ਹਰ ਕੀਰਤਨ ਤਾ ਕੋ ਆਧਾਰ, ਕਹੁ ਨਾਨਕ ਜਿਸ ਆਪ ਦਇਆਰ। ਭੈਰੋ ਮਹਿਲਾ ਪੰਜਵਾਂ। ਮੋਹਿ ਦੁਹਾਗਨ ਆਪ ਸ਼ਿੰਗਾਰੀ, ਰੂਪ ਰੰਗ ਦੇ ਨਾਮ ਸਵਾਰੀ। ਮਿਟਿਓ ਦੁਖ ਅਰ ਸਗਲ ਸੰਤਾਪ, ਗੁਰ ਹੋਏ ਮੇਰੇ ਮਾਈ ਬਾਪ। ਸਖੀ ਸਹੇਰੀ ਮੇਰਾ ਗ੍ਰਸਤ ਆਨੰਦ, ਕਰ ਕਿਰਪਾ ਭੇਟੇ ਮੋਹਿ ਕੰਤ। ਰਹਾਉ। ਤਪਤ ਬੁਝੀ ਪੂਰਨ ਸਭ ਆਸਾ, ਮਿਟੇ ਅੰਧੇਰ ਭੈ ਪਰਗਾਸਾ। ਅਨਹਦ ਸ਼ਬਦ ਅਚਰਜ ਬਿਸਮਾਦ, ਗੁਰ ਪੂਰਾ ਪੂਰਾ ਪ੍ਰਸਾਦ। ਜਾ ਕਉ ਪ੍ਰਗਟ ਭੈ ਗੋਪਾਲ, ਤਾ ਕੈ ਦਰਸ਼ਨ ਸਦਾ ਨਿਹਾਲ। ਸਰਬ ਗੁਣਾ ਤਾ ਕੈ ਬਹੁਤ ਨਿਧਾਨ, ਜਾ ਕਉ ਸਤਿਗੁਰ ਦੀਓ ਨਾਮ। ਜਾ ਕਉ ਭੇਟਿਓ ਠਾਕੁਰ ਆਪਣਾ, ਮਨ ਤਨ ਸੀਤਲ ਹਰ ਹਰ ਜਪਨਾ। ਕਹੁ ਨਾਨਕ ਜੋ ਜਨ ਪ੍ਰਭ ਭਾਏ, ਤਾ ਕੀ ਰੇਨ ਬਿਰਲਾ ਕੋ ਪਾਏ। ਭੈਰੋ ਮਹਿਲਾ ਪੰਜਵਾਂ। ਚਿਤਵਤ ਪਾਪ ਨ ਆਲਕ ਆਵੈ, ਬੇਸੁਆ ਭਜਤ ਕਿਛ ਨਾ ਸ਼ਰਮਾਵੈ। ਸਾਰੋ ਦਿਨਸ ਮਜੂਰੀ ਕਰੈ, ਹਰ ਸਿਮਰਨ ਕੀ ਵੇਲਾ ਬੱਜਰ ਸਿਰ ਪਰੈ। ਮਾਇਆ ਲਗ ਭੂਲੋ ਸੰਸਾਰ, ਆਪ ਭੁਲਾਇਆ ਭੁਲਾਵਣਹਾਰੈ। ਰਾਚ ਰਹਿਆ ਬਿਰਥਾ ਬਿਉਹਾਰ। ਰਹਾਉ। ਪੇਖਤ ਮਾਇਆ ਰੰਗ ਬਿਹਾਏ, ਗੜਬੜ ਕਰੈ ਕੌਡੀ ਰੰਗ ਲਾਏ। ਅੰਧ ਬਿਉਹਾਰ ਬੰਧ ਮਨ ਧਾਵੈ, ਕਰਣੈਹਾਰ ਨਾ ਜੀਅ ਮੈ ਆਵੈ। ਕਰਤ ਕਰਤ ਇਵ ਹੀ ਦੁਖ ਪਾਇਆ, ਪੂਰਨ ਹੋਤ ਨ ਕਾਰਜ ਮਾਇਆ। ਕਾਮ ਕ੍ਰੋਧ ਲੋਭ ਮਨ ਲੀਨਾ, ਤੜਫ ਮੁਆ ਜਿਉ ਜਲ ਬਿਨ ਮੀਨਾ। ਜਿਸ ਕੇ ਰਾਖੇ ਹੋਏ ਹਰ ਆਪ, ਹਰ ਹਰ ਨਾਮ ਸਦਾ ਜਪ ਜਾਪ। ਸਾਧ ਸੰਗ ਹਰ ਕੇ ਗੁਣ ਗਾਇਆ, ਨਾਨਕ ਸਤਿਗੁਰ ਪੂਰਾ ਪਾਇਆ। ਭੈਰੋ ਮਹਿਲਾ ਪੰਜਵਾਂ। ਆਪਣੀ ਦਇਆ ਕਰੇ ਸੋ ਪਾਏ, ਹਰ ਕਾ ਨਾਮ ਮਨ ਵਸਾਏ। ਸਾਚ ਸ਼ਬਦ ਹਿਰਦੇ ਮਨ ਮਾਹੇ, ਜਨਮ ਜਨਮ ਕੇ ਕਿਲਵਿਖ ਜਾਹੇ। RAM ਨਾਮ ਜੀ ਕੋ ਆਧਾਰ, ਗੁਰ ਪ੍ਰਸਾਦ ਜਪੋ ਨਿਤ ਭਾਈ, ਤਾਰ ਲੈ ਸਾਗਰ ਸੰਸਾਰ। ਰਹਾਉ। ਜਿਨ ਕੋ ਲਿਖਿਆ ਹਰ ਇਹ ਨਿਧਾਨ, ਸੇ ਜਨ ਦਰਗਾਹ ਪਾਵੈ ਮਾਨ। ਸੂਖ ਸਹਿਜ ਆਨੰਦ ਗੁਣ ਗਾਓ, ਆਗੈ ਮਿਲੈ ਨਿਥਾਵੇਂ ਥਾਉ। ਜੁਗਾ ਜੁਗੰਤਰ ਏ ਤਤ ਸਾਰ, ਹਰ ਸਿਮਰਨ ਸਾਚਾ ਵਿਚਾਰ। ਜਿਸ ਲੜ ਲਾਏ ਲਏ ਸੋ ਲਾਗੈ, ਜਨਮ ਜਨਮ ਕਾ ਸੋਇਆ ਜਾਗੈ। ਤੇਰੇ ਭਗਤ ਭਗਤਨ ਕਾ ਆਪ, ਆਪਣੀ ਮਹਿਮਾ ਆਪੇ ਜਾਪ। ਜੀ ਜੰਤ ਸਭ ਤੇਰੈ ਹਾਥ, ਨਾਨਕ ਕੇ ਪ੍ਰਭ ਸਦ ਹੀ ਸਾਥ। ਭੈਰੋ ਮਹਿਲਾ ਪੰਜਵਾਂ। ਨਾਮ ਹਮਾਰੈ ਅੰਤਰਜਾਮੀ, ਨਾਮ ਹਮਾਰੈ ਆਵੈ ਕਾਮੀ। ਰੋਮ ਰੋਮ ਰਵਿਆ ਹਰ ਨਾਮ, ਸਤਿਗੁਰ ਪੂਰੈ ਕੀਨੋ ਦਾਨ। ਨਾਮ ਰਤਨ ਮੇਰੇ ਭੰਡਾਰ, ਅਗੰਮ ਅਮੋਲਾ ਅਪਰ ਅਪਾਰ। ਰਹਾਉ। ਨਾਮ ਹਮਾਰੈ ਨਿਹਚਲ ਧਨੀ, ਨਾਮ ਕੀ ਮਹਿਮਾ ਸਭ ਮਹਿ ਬਨੀ। ਨਾਮ ਹਮਾਰੈ ਪੂਰਾ ਸ਼ਾਹ, ਨਾਮ ਹਮਾਰੈ ਬੇਪਰਵਾਹ। ਨਾਮ ਹਮਾਰੈ ਭੋਜਨ ਭਾਉ, ਨਾਮ ਹਮਾਰੈ ਮਨ ਕਾ ਸੁਆਉ। ਨਾਮ ਨਾ ਵਿਸਰੈ ਸੰਤ ਪ੍ਰਸਾਦ, ਨਾਮ ਲੈਤ ਅਨਹਦ ਪੂਰੇ ਨਾਦ। ਪ੍ਰਭ ਕਿਰਪਾ ਤੇ ਨਾਮ ਨੌ ਨਿਧ ਪਾਈ, ਗੁਰ ਕਿਰਪਾ ਤੇ ਨਾਮ ਸਿਉ ਬਨ ਆਈ। ਧਨਵੰਤੇ ਸੇਈ ਪ੍ਰਧਾਨ, ਨਾਨਕ ਜਾ ਕੈ ਨਾਮ ਨਿਧਾਨ।